ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਜੀ। ਹੈਂਡ ਵਰਕ ਦੇ ਵਿੱਚ ਆਪਾਂ ਸੂਟ ਰੈਡੀ ਕਰਵਾਏ ਆ ਤੇ ਨਾਲ ਤੁਹਾਨੂੰ ਹੁਣ ਜਿਹੜਾ ਸੀਜ਼ਨ ਦੇ ਵਿੱਚ ਨਿਊ ਫੈਬਰਿਕ ਆਪਾਂ ਲੈ ਕੇ ਆਏ ਹਾਂ, ਜਿਹੜੇ ਆਪਾਂ ਹੈਂਡ ਵਰਕ ਦੇ ਸੂਟ ਰੈਡੀ ਕਰਾਂਗੇ। ਜਿਨ੍ਹਾਂ ਨੇ ਵਿਦਆਊਟ ਜਿਵੇਂ ਵਰਕ ਤੋਂ ਬਿਨਾ ਵੀ ਤੁਸੀਂ ਉਹ ਫੈਬਰਿਕ ਮੰਗਵਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਹਰੇਕ ਦਾ ਪ੍ਰਾਈਸ ਨਾਲ ਦੀ ਨਾਲ ਦੱਸਾਂਗੇ ਤੇ ਆਪਣੇ ਜਿਹੜੇ ਰੈਡੀ ਕਰਾਏ ਹੋਏ ਤਿੰਨ ਸੂਟ ਮੈਂ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਏ ਆ। ਹੁਣ ਜਿਵੇਂ ਅੱਗੇ ਅੱਗੇ ਹੁਣ ਆਪਣੇ ਫੰਕਸ਼ਨ ਸਟਾਰਟ ਹੋ ਜਾਣੇ ਕਿ ਜਿਨ੍ਹਾਂ ਦੇ ਹੁਣ ਵਿਆਹ ਧਰ ਲਏ ਆ, ਤਾਂ ਹੁਣ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰਤੀ ਹੈ ਜੀ ਉਹਨਾਂ ਨੇ। ਤਾਂ ਤੁਹਾਨੂੰ ਪਾਰਟੀ ਵੇਅਰ ਦੀ ਕਾਫੀ ਜ਼ਿਆਦਾ ਡਿਮਾਂਡ ਆਉਣ ਲੱਗੀ ਸੀਗੀ ਤੇ ਤਿੰਨ ਸੂਟ ਮੈਂ ਹਜੇ ਰੈਡੀ ਕਰਵਾਏ ਆ ਆਪਣੇ। ਇਹਨਾਂ ਦਾ ਵੀ ਤੁਸੀਂ ਹੋਰ ਕਲਰ ਤੇ, ਜਿਹੜੇ ਮੈਂ ਤੁਹਾਨੂੰ ਦਿਖਾਵਾਂਗੀ, ਕਿਸੇ ਹੋਰ ਕਲਰ ਤੇ ਜਾਂ ਕਿਸੇ ਹੋਰ ਫੈਬਰਿਕ ਤੇ ਵੀ ਤੁਸੀਂ ਰੈਡੀ ਕਰਵਾਉਣੇ ਆ ਤਾਂ ਵੀ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਪ੍ਰਾਈਸ ਹਰੇਕ ਦਾ ਦੱਸਾਂਗੇ ਨਾਲ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਜਿੱਕਣ ਪੂਰਾ ਰੈਡੀ ਕਰਾ ਕੇ ਸੂਟ ਵਿਦ ਦੁਪੱਟਾ ਸਾਰਾ ਕੁਝ ਰੈਡੀ ਕਰਾ ਕੇ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਜ਼ it is ਜਿਵੇਂ ਵੀਡੀਓ 'ਚ ਦਿਖਾਉਂਦੇ ਆ ਉਵੇਂ ਹੀ ਸੂਟ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ। ਤੇ ਪ੍ਰਾਈਸ ਦੱਸਦੇ ਆ ਨਾਲ। ਆਨਲਾਈਨ ਪੇਮੈਂਟ ਕਰਨੀ ਹੁੰਦੀ ਹੈ ਤੇ ਪੇਮੈਂਟ ਲਈ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਸਕਰੀਨ ਤੇ ਇਸ ਸਾਈਡ ਇਹੀ ਨੰਬਰ ਮੈਂਸ਼ਨ ਹੁੰਦਾ, ਇਸੇ ਨੰਬਰ ਤੇ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ ਤੇ ਬੁਕਿੰਗ ਕਰਾਉਣੀ ਹੁੰਦੀ ਹੈ ਜੀ ਆਪਣੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬਾਕੀ ਇਹੀ ਮੇਰੀ ਰਿਕੁਐਸਟ ਹੈ ਜੀ, ਜਿਹੜਾ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ ਫੈਬਰਿਕ ਦੱਸ ਕੇ ਵੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਇਹ ਆਪਾਂ ਕਰੇਬ ਤੇ ਬਣਵਾਇਆ ਸੂਟ, ਜਿਹੜੀ ਅੱਸੀ ਗ੍ਰਾਮ ਵਾਲੀ ਕਰੇਬ ਹੁੰਦੀ ਹੈ, ਕਿਉਂਕਿ ਜਿਹੜੀ ਬਿਲਕੁਲ ਬਹੁਤ ਹੀ ਪਿਓਰ ਦੀ ਹੁੰਦੀ ਹੈ ਉਹ ਕਾਫੀ ਕੋਸਟਲੀ ਪੈ ਜਾਂਦਾ ਜੀ, ਕਿਉਂਕਿ ਹੈਵੀ ਸੂਟ ਆਪਾਂ ਨੇ ਬਹੁਤ ਜ਼ਿਆਦਾ ਤਾਂ ਪਾਉਣੇ ਨਹੀਂ ਹੁੰਦੇ। ਜੇ ਉਹਨਾਂ ਨੇ ਬਿਲਕੁਲ ਪਿਓਰ ਵਾਲੇ ਤੇ ਵੀ ਕਰਾਉਣਾ ਹੈ ਜਾਂ ਸੈਮੀ ਤੇ ਕਰਾਉਣਾ ਹੈ ਤਾਂ ਵੀ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਫਿਰ ਅਪ ਡਾਊਨ ਹੋ ਜਾਣਾ। ਇਹ ਆਪਾਂ ਅੱਸੀ ਗ੍ਰਾਮ ਵਾਲੀ ਕਰੇਬ ਯੂਜ਼ ਕੀਤੀ ਹੈ ਤੇ ਮੈਂਗੋ ਕਲਰ ਦੇ ਵਿੱਚ ਆਪਾਂ ਸੂਟ ਰੈਡੀ ਕਰਿਆ। ਇਹ ਸਾਰਾ ਟੋਟਲੀ ਦਬਕੇ ਦੇ ਵਿੱਚ ਹੈਂਡ ਵਰਕ ਹੋਇਆ ਜੀ ਇਹਦੇ ਤੇ। ਬੜੀ ਪਿਆਰੀ ਨੈਕ ਬਣੀ ਹੈ, ਬਹੁਤ ਪਿਆਰਾ। ਇਹ ਮੈਂ ਤੁਹਾਨੂੰ ਪੂਰਾ ਖੋਲ ਕੇ ਦਿਖਾਨੀ ਹੈ। ਤੇ ਪਿਓਰ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਇਹਦੇ ਨਾਲ, ਬਿਲਕੁਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਬਣਾਇਆ ਫੋਰ ਸਾਈਡ ਵਰਕ ਦੇ ਨਾਲ। ਇਹ ਦੇਖੋ, ਸ਼ਰਟ ਆ ਗਈ ਹੈ ਪੂਰੀ, ਬਹੁਤ ਸੋਹਣਾ ਮੈਂਗੋ ਕਲਰ ਹੈ, ਕਰੇਪ ਤੇ ਬਣਿਆ ਸੂਟ।
ਕਰੇਪ ਤੇ ਬੜਾ ਪਿਆਰਾ ਇਹ ਸਾਰਾ ਨੈਕ ਬਣਿਆ ਇਹਦੇ ਤੇ, ਤੇ ਪੂਰਾ ਫਰੰਟ ਦੇਖੋ, ਬਹੁਤ ਸੋਹਣਾ ਸਾਰਾ ਹੈਂਡ ਵਰਕ ਹੈ ਜੀ। ਬਹੁਤ ਸੋਹਣਾ ਘੇਰੇ ਦੇ ਨਾਲ ਬੜਾ ਪਿਆਰਾ ਘੇਰਾ ਬਣਿਆ ਹੋਇਆ। ਥੋੜਾ ਕਾਊਂਟਰ ਤੇ ਰੱਖਣ 'ਚ ਔਖਾ ਹੋ ਰਿਹਾ ਕਿਉਂਕਿ ਕਾਊਂਟਰ ਤੇ ਕਾਫੀ ਜ਼ਿਆਦਾ ਨੀਚੇ ਸਮਾਨ ਵੀ ਪਿਆ। ਤੇ ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਬੜੀ ਪਿਆਰੀ ਆਪਾਂ ਵੇਲ ਇਹ ਐਵੇਂ ਦੀ ਉਹ ਵੇਲ ਫੋਰ ਸਾਈਡ ਦੁਪੱਟੇ ਤੇ ਬਣੀ ਹੈ, ਵਿੱਚ ਇਹ ਬੂਟੀ ਹੈ, ਐਵੇਂ ਸੇਮ ਬੂਟੀ ਆਪਾਂ ਦੁਪੱਟੇ ਤੇ ਰੱਖੀ ਹੈ। ਇਹ ਆ ਗਿਆ ਆਪਣਾ ਸੂਟ ਤੇ ਇਸ ਦੇ ਨਾਲ ਔਰਗੈਂਜ਼ਾ ਦੇ ਵਿੱਚ ਬਿਲਕੁਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਹਜੇ ਇਹ ਬਣ ਕੇ ਹੀ ਆਇਆ ਜਸਟ, ਦੇਖੋ ਐਵੇਂ ਅੱਡੇ ਤੇ ਲੱਗਿਆ ਹੋਇਆ ਸੀਗਾ ਸੂਟ, ਐਵੇਂ ਬਣ ਕੇ ਹੀ ਆਇਆ। ਇਹਦੀ ਫਿਨਿਸ਼ਿੰਗ ਮੈਂ ਤਾਂ ਨਹੀਂ ਕਰੀ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਫਿਨਿਸ਼ਿੰਗ ਕਰਵਾ ਲਿਓ। ਫੋਰ ਸਾਈਡ ਵਰਕ ਹੈ ਜੀ, ਤੇ ਜਿਨ੍ਹਾਂ ਨੇ ਤਾਂ ਟਿਸ਼ੂ ਲਗਾ ਕੇ ਕਰਵਾਉਣੀ ਹੈ ਤਾਂ ਵੀ ਇਹਦੇ ਨੀਚੇ ਟਿਸ਼ੂ ਲੱਗ ਜਾਣਾ ਚੌੜਾ ਫੱਟਾ, ਤੇ ਬਾਕੀ ਜਿਨ੍ਹਾਂ ਨੇ ਕਿਰਨ ਗੋਟਾ ਵਗੈਰਾ ਲਗਵਾ ਕੇ ਤਾਂ ਆਪਾਂ ਫਿਨਿਸ਼ਿੰਗ ਨਹੀਂ ਕਰੀ ਹੈਗੀ। ਇਹ ਐਜ਼ it is ਜਿਵੇਂ ਸੂਟ ਤੁਹਾਨੂੰ ਦਿਖ ਰਿਹਾ, ਕਰੇਪ ਤੇ ਬਣਿਆ ਪਿਓਰ ਦਾ ਦੁਪੱਟਾ, ਫੋਰ ਸਾਈਡ ਵਰਕ ਤੇ ਪ੍ਰੋਪਰ ਹੈਵੀ ਸ਼ਰਟ ਦੇ ਨਾਲ। ਬਾਰਾਂ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਬਾਰਾਂ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਬਾਕੀ ਜਿਹੜੀ ਕੋਈ ਐਕਸਟਰਾ ਫਿਨਿਸ਼ਿੰਗ ਕਰਾਂਗੇ ਜਾਂ ਸਟਿਚ ਕਰਾਂਗੇ, ਉਹਦੇ ਫਿਰ ਅਲੱਗ ਚਾਰਜਿਸ ਹੈ। ਬਾਕੀ ਜੇ ਤੁਸੀਂ ਐਵੇਂ ਹੀ ਮੰਗਵਾਉਣਾ ਹੈ ਤਾਂ ਬਾਰਾਂ ਹਜ਼ਾਰ ਦੇ ਵਿੱਚ ਇਹ ਸੂਟ ਪਰਚੇਜ਼ ਕਰ ਸਕਦੇ ਹੋ। ਬਾਕੀ ਜੇ ਕਿਸੇ ਹੋਰ ਕਲਰ ਤੇ ਸੇਮ ਵਰਕ ਕਰਵਾਉਣਾ ਹੈ ਤੁਸੀਂ ਤਾਂ ਵੀ ਕਰਵਾ ਸਕਦੇ ਹੋ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਹਾਂ। ਬੜਾ ਪਿਆਰਾ ਇਹ ਆਪਾਂ ਕਰਾਇਆ ਸੁਰਮੀ ਗ੍ਰੇ ਕਲਰ, ਬੜਾ ਸੋਹਣਾ ਬਲੂ ਸੁਰਮੀ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਕਲਰ ਹੈ, ਬਲੂ ਟੋਨ ਤੇ ਜਿਹੜਾ ਗ੍ਰੇ ਹੁੰਦਾ। ਸਾਰਾ ਹੈਵੀ ਵਰਕ ਦਬਕੇ ਦੇ ਨਾਲ। ਇਹ ਹੈਂਗਰ ਤੇ ਮੈਂ ਤਾਂ ਦਿਖਾ ਰਹੀ ਹਾਂ ਕਿਉਂਕਿ ਫੇਰ ਜਦੋਂ ਖੁੱਲਦਾ ਕਈ ਵਾਰੀ ਨਹੀਂ ਵੀ ਪਤਾ ਲੱਗਦਾ, ਥੋੜਾ ਸਾਂਭਣਾ ਵੀ ਔਖਾ ਹੋ ਜਾਂਦਾ। ਇਹ ਵੀ ਆਪਾਂ ਕਰੇਪ ਤੇ ਬਣਾਇਆ ਜੀ ਸੂਟ। ਕਰੇਪ ਤੇ ਇਹ ਤਾਂ ਹੈਵੀ ਸੂਟ ਮੈਂ ਰੈਡੀ ਕਰਾਇਆ ਕਿਉਂਕਿ ਕਰੇਪ ਸਦਾ ਬਹਾਰ ਹੈ, ਬਾਕੀ ਫੈਬਰਿਕ ਆਉਂਦਾ ਜਾਂਦਾ ਰਹਿੰਦਾ, ਕਦੇ ਚੇਂਜ ਹੋ ਗਿਆ ਫੈਸ਼ਨ, ਕਦੇ ਨਹੀਂ, ਹਨਾ। ਕਰੇਪ ਹਮੇਸ਼ਾ ਹੀ ਫੈਸ਼ਨ 'ਚ ਰਹਿੰਦੀ ਹੈ ਜੀ ਕਰੇਪ ਦੇ ਸੂਟ। ਤੇ ਬੜਾ ਪਿਆਰਾ ਇਹ ਸੂਟ ਆਪਾਂ ਗ੍ਰੇ ਕਲਰ ਦੇ ਵਿੱਚ ਰੈਡੀ ਕਰਿਆ ਫੁੱਲ ਦਬਕਾ ਵਰਕ ਦੇ ਨਾਲ। ਸਾਰੇ ਤੇ ਆਪਾਂ ਦਬਕਾ ਵਰਕ ਕਰਵਾਇਆ ਇਹਦੇ ਤੇ। ਬਹੁਤ ਪਿਆਰਾ ਨੈਕ ਬਣੀ ਹੈ, ਸਾਰਾ ਇਹ ਬਹੁਤ ਸੋਹਣਾ। ਇਹਨੂੰ ਆਪਾਂ ਏ ਲਾਈਨ 'ਚ ਵੀ ਹਲਕਾ ਜਿਹਾ ਏ ਲਾਈਨ ਟੱਚ ਦਵਾਂਗੇ। ਬਹੁਤ ਪਿਆਰਾ ਬੈਕ ਪਲੇਟ ਦੇ ਨਾਲ ਬਹੁਤ ਪਿਆਰਾ ਸੂਟ ਬਣਨਾ ਇਹ ਜਦੋਂ ਸਟਿਚ ਹੋਣਾ ਸੂਟ। ਹਲਕਾ ਹਲਕਾ ਪਿੰਕ ਦੇ ਨਾਲ ਇਹਨੂੰ ਹਾਈਲਾਈਟ ਕਰਿਆ, ਵਿੱਚ ਧਾਗਾ ਯੂਜ਼ ਕੀਤਾ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਤੇ ਆ ਜਾਣਾ। ਤੇ ਇਸ ਦੇ ਨਾਲ ਵੀ ਆਪਾਂ ਪਿਓਰ ਔਰਗੈਂਜ਼ਾ ਤੇ ਦੁਪੱਟਾ ਬਣਾਇਆ, ਬੜਾ ਪਿਆਰਾ, ਫੋਰ ਸਾਈਡ ਵਰਕ ਦੇ ਨਾਲ, ਵਿੱਚ ਬੂਟੀ ਹੈ ਜੀ ਸਾਰੇ ਦੁਪੱਟੇ ਤੇ, ਪੂਰਾ ਦਬਕੇ ਦਾ ਕੰਮ ਹੋਇਆ ਜੀ। ਫਿਨਿਸ਼ਿੰਗ ਆਪਾਂ ਦੁਪੱਟਿਆਂ ਦੀ ਤਾਂ ਨਹੀਂ ਕਰੀ ਵੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਨਾਂ ਤੇ ਫਿਨਿਸ਼ਿੰਗ ਕਰਵਾ ਸਕਦੇ ਹੋ ਜੀ। ਜਿੱਥੋਂ ਤੁਸੀਂ ਸਟਿਚ ਕਰਵਾਉਣਾ ਉੱਥੋਂ ਤੁਸੀਂ ਫਿਨਿਸ਼ਿੰਗ ਕਰਾ ਸਕਦੇ ਹੋ। ਇਹਦਾ ਵੀ ਪ੍ਰਾਈਸ ਬਾਰਾਂ ਹਜ਼ਾਰ ਹੈ ਜੀ, ਬਾਰਾਂ ਹਜ਼ਾਰ ਪ੍ਰਾਈਸ ਦੇ ਨਾਲ, ਬਾਰਾਂ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਰੈਡੀ ਕਰਾਏ ਹੋਏ ਇਹ ਵਾਲੇ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਇਹ। ਇਹ ਵੀ ਆਪਾਂ ਕਰੇਪ ਤੇ ਬਣਾਇਆ, ਇਹ ਵੀ ਕਰੇਪ ਤੇ ਬਣਿਆ ਪੀਚ ਕਲਰ ਦੇ ਵਿੱਚ, ਬਹੁਤ ਪਿਆਰਾ ਸੂਟ ਹੈ। ਇਹਦੇ ਤੇ ਆਪਾਂ ਗੋਟਾ ਪੱਤੀ ਦਾ ਕੰਮ ਕਰਵਾਇਆ ਜੀ। ਜਿਵੇਂ ਪਹਿਲਾਂ ਦਿਖਾਇਆ ਦਬਕੇ ਦਾ ਕੰਮ ਸੀਗਾ, ਇਹਦੇ ਤੇ ਆਪਾਂ ਕਰਵਾਇਆ ਗੋਟਾ ਪੱਤੀ ਦਾ ਵਰਕ। ਇਹ ਦੇਖੋ, ਬਹੁਤ ਸੋਹਣਾ। ਨਾਲ ਆਪਾਂ ਗ੍ਰੀਨ ਦਾ, ਜਿਹੜੇ ਘੀਆ ਰੰਗਾ ਗ੍ਰੀਨ ਕਲਰ ਕਹਿੰਦੇ, ਉਹ ਵਾਲਾ ਕਲਰ ਯੂਜ਼ ਕੀਤਾ। ਇਹਦੇ ਵਿੱਚ ਵੀ ਥੋੜੀ ਗ੍ਰੇਸ ਆਉਂਦੀ ਹੈ ਜਦੋਂ ਥ੍ਰੈਡ ਯੂਜ਼ ਕਰ ਲੈਂਦੇ ਆ ਵਿੱਚ। ਬਹੁਤ ਪਿਆਰਾ ਬਰੀਕੀ ਕੰਮ ਹੈ ਗੋਟਾ ਪੱਤੀ ਦੇ ਵਿੱਚ, ਕੋਈ ਉੱਠਵਾਂ ਜਿਹਾ ਕੰਮ ਨਹੀਂ ਹੈਗਾ, ਬੜਾ ਪਿਆਰਾ। ਇਹ ਮੈਂ ਤੁਹਾਨੂੰ ਪੂਰਾ ਵੀ ਦਿਖਾਨੀ ਆ ਸੂਟ। ਤੇ ਸੋਹਣਾ ਨੈਕ ਬਣੀ ਹੈ, ਬਹੁਤ ਪਿਆਰਾ ਹੈਵੀ ਵਰਕ। ਦੇਖੋ, ਘੇਰੇ ਤੱਕ ਬਹੁਤ ਸੋਹਣਾ ਵਰਕ ਹੋਇਆ ਐਵੇਂ ਨੈਕ ਤੇ ਆ ਕੇ ਉੱਪਰ, ਤੇ ਬੜਾ ਪਿਆਰਾ ਇਹ ਸੂਟ ਬਣਨਾ ਨੀਚੇ ਤੱਕ। ਤੇ ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵ ਬਣਾਈ ਆ, ਬਾਜੂ ਤੇ ਆ ਜਾਣਾ। ਬਹੁਤ ਸੋਹਣੇ ਇਹ ਸੂਟ ਹਜੇ ਬਣ ਕੇ ਹੀ ਆਏ ਸੀ ਆਪਣੇ। ਤੇ ਇਸ ਦੇ ਨਾਲ ਹੈਗਾ ਪਿਓਰ ਚਨੌਨ ਦਾ ਦੁਪੱਟਾ, ਬਿਲਕੁਲ ਫੁੱਲ ਪਿਓਰ ਚਨੌਨ ਜਿਹੜਾ ਕਮਲ ਦਾ, ਉਹ ਵਾਲਾ ਦੁਪੱਟਾ ਆਪਾਂ ਇਹਦੇ ਨਾਲ ਬਣਾਇਆ। ਫੁੱਲ ਚਨੌਨ ਦਾ ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਤੇ ਫੋਰ ਸਾਈਡ ਦੇਖੋ ਪੂਰੀ ਵੇਲ ਬਣੀ ਹੋਈ ਹੈ। ਇਹਦੀ ਆਪਾਂ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਇਸ ਦੁਪੱਟੇ ਦੀ, ਤੇ ਵਿੱਚ ਬੂਟੀਆਂ ਤੇ ਕਿਰਨ ਗੋਟਾ ਲਗਾਇਆ। ਇਹ ਤਾਂ ਲਗਾਇਆ ਕਿ ਤੁਹਾਨੂੰ ਆਈਡੀਆ ਹੋ ਜੂ ਵੀ ਜੇ ਆਪਾਂ ਉਹਨਾਂ ਤੇ ਵੀ ਲਗਾਵਾਂਗੇ ਤਾਂ ਆਪਾਂ ਨੂੰ ਕਿਵੇਂ ਦੀ, ਜਿਵੇਂ ਕਿਵੇਂ ਦੀ ਗ੍ਰੇਸ ਆਊਗੀ, ਕਹਿਣ ਦਾ ਮਤਲਬ ਹੈ ਦੁਪੱਟੇ ਦੀ। ਤਾਂ ਬੜਾ ਪਿਆਰਾ ਇਸ ਦੇ ਨਾਲ ਆਪਾਂ ਇਹ ਦੁਪੱਟਾ ਰੈਡੀ ਕੀਤਾ। ਗਿਆਰਾਂ ਹਜ਼ਾਰ ਪ੍ਰਾਈਸ ਹੈ ਜੀ, ਗਿਆਰਾਂ ਹਜ਼ਾਰ ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹ ਵੀ ਬੜਾ ਪਿਆਰਾ ਹੈਂਡਵਰਕ ਦੇ ਵਿੱਚ ਬਣਿਆ ਸੂਟ, ਸਾਰਾ ਗੋਟਾ ਪੱਤੀ ਦੇ ਵਿੱਚ। ਜਿਨ੍ਹਾਂ ਨੂੰ ਚਨੌਨ ਦੇ ਦੁਪੱਟੇ, ਉਹਨਾਂ ਨਾਲ ਵੀ ਕਿਸੇ ਵੀ ਡਿਜ਼ਾਈਨ ਤੇ ਤੁਸੀਂ ਜਿਹੜਾ ਦੁਪੱਟਾ ਬਣਵਾਉਣਾ ਉਸ ਦੇ ਅਕੋਰਡਿੰਗ ਤੁਹਾਨੂੰ ਦੱਸ ਦਾਂਗੇ, ਪਰ ਰੇਟ ਜਿਵੇਂ ਜਦੋਂ ਫੈਬਰਿਕ ਦੇ ਅਕੋਰਡਿੰਗ ਫਿਰ ਹੋ ਜਾਣਾ। ਇਹ ਜਿਹੜਾ ਦੱਸਿਆ ਮੈਂ ਤੁਹਾਨੂੰ ਪਹਿਲੇ ਬਾਰਾਂ ਬਾਰਾਂ ਹਜ਼ਾਰ ਦੇ ਸੀਗੇ, ਇਹ ਗਿਆਰਾਂ ਹਜ਼ਾਰ ਪ੍ਰਾਈਸ ਦੇ ਨਾਲ। ਤੇ ਹੁਣ ਮੈਂ ਤੁਹਾਨੂੰ ਫੈਬਰਿਕ ਦਿਖਾਉਣਾ ਆਪਣੇ ਕੋਲ। ਹੁਣ ਜਿਵੇਂ ਅੱਗੇ ਵਾਸਤੇ ਸਾਰਾ ਫੈਬਰਿਕ ਆ ਗਿਆ, ਇਹ ਪਿਓਰ ਬਾਂਦਨੀ ਪ੍ਰਿੰਟ ਦੇ ਵਿੱਚ ਟਿਸ਼ੂ ਫੈਬਰਿਕ ਆ ਗਿਆ ਜੀ ਆਪਣੇ ਕੋਲ, ਬਿਲਕੁਲ ਪਿਓਰ ਦੇ ਵਿੱਚ ਹੈ। ਇੱਕ ਮੈਂ ਹੋਰ ਦੱਸਣਾ, ਇਹਦੇ ਚ ਕਾਪੀ ਵੀ ਬਹੁਤ ਜ਼ਿਆਦਾ ਆ ਜਾਣੀ ਆ। ਹੁਣ ਜਦੋਂ ਇੱਕ ਪ੍ਰਿੰਟ ਆਉਂਦਾ ਹੈ ਪਿਓਰ ਦੇ ਵਿੱਚ ਤਾਂ ਉਹਦੀ ਕਾਪੀ ਆ ਜਾਂਦੀ ਹੈ। ਪਿਓਰ ਦਾ ਮਤਲਬ ਹੁੰਦਾ ਬਿਲਕੁਲ ਲਾਈਟ weight। ਇਹ ਦੇਖੋ, ਪੰਜ ਮੀਟਰ ਹੈ ਪੂਰਾ, ਬਹੁਤ ਜ਼ਿਆਦਾ ਲਾਈਟ weight ਹੈ ਜੀ। ਇਹ ਪੰਜ ਮੀਟਰ ਦਾ ਫੈਬਰਿਕ ਹੈ।
ਬਹੁਤ ਸੋਹਣਾ। ਇਹ ਵੈਸੇ ਆਪਾਂ ਯੂਜ਼ ਕਰਨੀ ਹੈ, ਇਹ ਇਹਦੀ ਸ਼ਰਟ ਬਣਾਵਾਂਗੇ ਤੇ ਇਸ ਦੇ ਨਾਲ ਇਹ ਵਾਲੀ ਬਾਟਮ ਹੈ ਜੀ ਬਰੀਕ ਪ੍ਰਿੰਟ ਦੇ ਵਿੱਚ। ਇਹ ਸਾਰੇ ਆਪਾਂ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕਰਨੇ ਆ। ਬਾਕੀ ਜੇ ਤੁਸੀਂ ਆਪਣਾ ਰੈਡੀ ਕਰਵਾਉਣਾ ਕਿਤੇ ਵੀ, ਤਾਂ ਤੁਸੀਂ ਫੈਬਰਿਕ ਵੀ ਇਹ ਪਰਚੇਜ਼ ਕਰ ਸਕਦੇ ਹੋ। ਪੱਚੀ ਸੌ ਦਾ ਸੂਟ ਹੈ ਜੀ ਬਿਨਾਂ ਦੁਪੱਟੇ ਤੋਂ, ਪੱਚੀ ਸੌ ਪ੍ਰਾਈਸ ਹੈ ਜੀ ਇਹਦਾ ਬਿਨਾਂ ਦੁਪੱਟੇ ਤੋਂ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਆ। ਇੱਕ ਇਹ ਹੋ ਗਿਆ, ਇਹਦੇ ਵਿੱਚ ਹੈਗਾ ਇਹ ਵਾਲਾ ਕਲਰ, ਬਿਲਕੁਲ ਪਿਓਰ ਦੇ ਵਿੱਚ ਹੈ ਜੀ, ਇਹ ਟਿਸ਼ੂ ਹੈ। ਇਹ ਵਾਲਾ ਕਲਰ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ, ਤੇ ਇਹ ਹੈਗੀ ਇਸ ਦੀ ਬਾਟਮ, ਇਹ ਦੇਖੋ ਕਿੰਨੀ ਪਿਆਰੀ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਹੈ ਇਹ। ਤੁਸੀਂ ਲੈਣਾ, ਤੁਸੀਂ ਸੂਟ ਲੈ ਸਕਦੇ ਹੋ। ਬਾਕੀ ਜਿਨ੍ਹਾਂ ਨੇ ਹੈਂਡ ਵਰਕ ਵਗੈਰਾ ਕਰਵਾ ਕੇ ਰੈਡੀ ਕਰਵਾਣੇ ਆ, ਤਾਂ ਵੀ ਤੁਹਾਡੀ ਚੋਇਸ ਹੈ। ਇਹ ਦੇਖੋ ਮਹਿੰਦੀ ਕਲਰ, ਬਿਲਕੁਲ ਪਿਓਰ ਦੇ ਵਿੱਚ ਹੈ ਜੀ ਇਹ ਸੂਟ, ਬਹੁਤ ਸੋਹਣਾ ਮਹਿੰਦੀ ਕਲਰ ਦੇ ਵਿੱਚ, ਤੇ ਨਾਲ ਹੈਗਾ ਇਸ ਦੇ ਬਰੀਕ ਪ੍ਰਿੰਟ ਦੇ ਵਿੱਚ ਬਾਟਮ। ਪੱਚੀ ਸੌ ਪ੍ਰਾਈਸ, ਵਿਦਆਊਟ ਦੁਪੱਟਾ, ਵਿਦਆਊਟ ਵਰਕ। ਬਾਕੀ ਹਲਕਾ ਫੁਲਕਾ ਵਰਕ ਕਰਾਉਣਾ ਇਹਨਾਂ ਨੂੰ ਆਪਣੇ ਅਕੋਰਡਿੰਗ ਆਪਾਂ ਰੈਡੀ ਕਰਾ ਸਕਦੇ ਹਾਂ ਵੀ ਲਾਈਟ ਵਰਕ ਦੇ ਵਿੱਚ ਜਾਂ ਹੈਵੀ ਵਰਕ ਦੇ ਵਿੱਚ। ਪਰਪਲ ਟੋਨ ਤੇ ਆ ਗਿਆ, ਬੜਾ ਪਿਆਰਾ ਜਿਹਾ ਕਲਰ ਹੈ ਵੀ, ਬਹੁਤ ਸੋਹਣਾ। ਇਹ ਚਾਰ ਕਲਰ ਆਪਾਂ ਹੈਗੇ ਆਪਣੇ ਕੋਲ। ਇਹ ਤੁਸੀਂ ਐਜ਼ it is purchase ਕਰਨੇ ਆ ਤਾਂ ਵੀ ਕਰ ਸਕਦੇ ਹੋ, ਤੁਸੀਂ ਵਰਕ ਕਰਾ ਕੇ ਮੰਗਾਉਣੇ ਆ ਤਾਂ ਵੀ। ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ। ਨੈਕਸਟ ਸੂਟ ਦਿਖਾਉਂਦੇ ਆ ਪਿਓਰ ਕ੍ਰਸ਼ ਦੇ ਵਿੱਚ। ਪਿਓਰ ਕ੍ਰਸ਼ ਟਿਸ਼ੂ ਆ ਗਿਆ ਆਪਣੇ ਕੋਲ, ਬਿਲਕੁਲ ਪਿਓਰ ਦੇ ਵਿੱਚ, ਰਸਟ ਕਲਰ ਦੇ ਵਿੱਚ ਹੈ ਜੀ ਇਹ। ਇਹ ਅੱਗੇ ਅੱਗੇ ਫਿਰ ਕਲਰ ਨਹੀਂ ਮਿਲਦੇ ਹੈਗੇ। ਇਹ ਰਸਟ ਕਲਰ ਦੇ ਵਿੱਚ ਹੈ, ਬੜਾ ਪਿਆਰਾ। ਸਾਰੇ ਹੀ ਅੱਜ ਤੁਹਾਨੂੰ ਇੱਕ ਤੋਂ ਇੱਕ ਫੈਬਰਿਕ ਦਿਖਾਵਾਂਗੇ ਜਿਹੜੇ ਤੁਸੀਂ ਹੁਣ ਅੱਗੇ ਫੰਕਸ਼ਨਾਂ ਲਈ ਸੋਚ ਸਕਦੇ ਹੋ ਵੀ ਅਸੀਂ ਕਿਵੇਂ ਦਾ ਸੂਟ ਬਣਾਉਣਾ। ਇਹ ਰਸਟ ਕਲਰ ਦੇ ਵਿੱਚ ਆ ਗਿਆ ਪਹਿਲਾ ਕਲਰ, ਇਹਦਾ ਵੀ ਪੱਚੀ ਸੌ ਪ੍ਰਾਈਸ ਹੈ ਜੀ ਬਿਨਾਂ ਦੁਪੱਟੇ ਤੋਂ। ਇਹਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ, ਮਹਿੰਦੀ ਕਲਰ ਹੈ, ਕਿੰਨਾ ਪਿਆਰਾ ਮਹਿੰਦੀ ਕਲਰ, ਤੇ ਮੂੰਗੀਆ ਗ੍ਰੀਨ ਕਲਰ, ਗ੍ਰੀਨ ਟੋਨ ਤੇ ਮੂੰਗੀਆ ਕਲਰ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਇਹਨਾਂ ਦੇ। ਬਾਕੀ ਹੈਂਡ ਵਰਕ ਵਗੈਰਾ ਕਰਕੇ ਬਹੁਤ ਪਿਆਰੇ ਬਣਨੇ ਆ। ਪਰਪਲ ਕਲਰ ਆ ਗਿਆ, ਸੋਹਣਾ ਜਿਹਾ ਪਰਪਲ ਹੈ, ਬੜਾ ਪਿਆਰਾ। ਕ੍ਰਸ਼ ਕਾਟਨ ਹੈ ਜੀ ਇਹ, ਕ੍ਰਸ਼ ਕਾਟਨ ਨਹੀਂ ਸੌਰੀ, ਕ੍ਰਸ਼ ਟਿਸ਼ੂ, ਬਿਲਕੁਲ ਪਿਓਰ ਦੇ ਵਿੱਚ ਬ੍ਰਾਂਡਡ ਹੈ ਜੀ, ਐਸਕੇ ਬ੍ਰਾਂਡ ਦੀ ਹੈ। ਤੇ ਨੈਕਸਟ ਹੈਗਾ ਬੜਾ ਸੋਹਣਾ ਕਾਲਸ ਤੇ ਜਿਹੜਾ ਚਾਰਕੋਲ ਕਲਰ ਹੁੰਦਾ ਕਾਲਸ ਤੇ, ਉਹ ਵਾਲਾ ਕਲਰ ਹੈ ਜੀ ਇਹ। ਇਹ ਬਣੇ ਹੋਏ ਬਹੁਤ ਪਿਆਰੇ ਲੱਗਦੇ ਆ। ਜਦੋਂ ਇਹਨਾਂ ਤੇ ਹੈਂਡ ਵਰਕ ਕਰਾਂਗੇ, ਬਹੁਤ ਪਿਆਰੀ ਗ੍ਰੇਸ ਆਉਣੀ ਹੈ ਜੀ ਇਹਨਾਂ ਦੀ। ਇਹ ਦੇਖੋ ਕਿੰਨਾ ਪਿਆਰਾ ਫੈਬਰਿਕ ਹੈ। ਇਹ ਪਿਓਰ ਕ੍ਰਸ਼ ਟਿਸ਼ੂ ਦੇ ਵਿੱਚ ਹੈ ਜੀ, ਪੱਚੀ ਸੌ ਦਾ, ਪੱਚੀ ਸੌ ਦਾ ਸੂਟ ਹੈ ਜੀ ਇਹ ਪੂਰਾ। ਪੰਜ ਮੀਟਰ ਦੀ ਕੱਟ ਮਿਲੂਗੀ ਤੁਹਾਨੂੰ। ਤੇ ਨੈਕਸਟ ਦਿਖਾਉਂਦੇ ਆ, ਮੈਂ ਤੁਹਾਨੂੰ ਦਿਖਾਣਾ ਇਹ ਆਪਾਂ ਪਿਓਰ ਤਨਸੂਈ ਸਿਲਕ ਦੇ ਵਿੱਚ ਸੂਟ ਆਏ ਆ, ਬਿਲਕੁਲ ਪਿਓਰ ਦੇ ਵਿੱਚ। ਲਿਆਂਦੀ ਮੈਂ ਸਿਲੈਕਟਡ ਜੇ ਹੁੰਨੇ ਆ ਥੋੜੇ ਥੋੜੇ, ਕਿਉਂਕਿ ਫਿਰ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਹੋਰ ਵੀ ਮੰਗਾ ਸਕਦੇ ਹੋ। ਬਿਲਕੁਲ ਪਿਓਰ ਕ੍ਰਸ਼ ਸੌਰੀ ਤਨਸੂਈ ਸਿਲਕ ਦੇ ਵਿੱਚ ਇਹ ਸ਼ਰਟ ਹੈ, ਲਾਈਟ ਪਰਪਲ ਕਲਰ ਦੇ ਵਿੱਚ, ਬੜਾ ਸੋਹਣਾ। ਇਹ ਮੰਮੀਆਂ ਦੇ ਪਾਉਣ ਵਾਲੇ ਸੂਟ ਹੈ ਵੈਸੇ ਤਾਂ। ਵੈਸੇ ਤਾਂ ਅੱਜ ਕੱਲ ਕੁੜੀਆਂ ਵੀ ਇਹਨਾਂ ਤੇ ਹੈਂਡਵਰਕ ਬਾਟਮ ਤੇ ਕਰਾ ਕੇ ਤੁਸੀਂ ਵੀਅਰ ਕਰ ਸਕਦੇ ਹੋ। ਇਹ ਹੈਗੀ ਇਸ ਦੇ ਨਾਲ ਬਾਟਮ। ਇਹ ਦੇਖੋ, ਇਹਦਾ ਵੀ ਪੱਚੀ ਸੌ ਪ੍ਰਾਈਸ ਹੈ ਜੀ, ਬਿਨਾਂ ਦੁਪੱਟੇ ਤੋਂ, ਬਿਲਕੁਲ ਪਿਓਰ ਦੇ ਵਿੱਚ ਹੈ ਜੀ। ਕਰੇਬ ਦੀ ਬਾਟਮ ਲਗਾਈ ਹੈ ਇਹਦੇ ਨਾਲ ਆਪਾਂ। ਇਹ ਦੇਖੋ, ਬੜਾ ਪਿਆਰਾ ਇਹ ਕਲਰ ਹੈ ਇਹਦੇ ਵਿੱਚ। ਤੇ ਨੈਕਸਟ ਹੈਗਾ ਵਾਈਨ ਜਾਂ purple wine colour, purple wine colour ਹੈ। ਬਹੁਤ ਸੋਹਣਾ ਕਲਰ ਇਹ ਪਰਪਲ ਵਾਈਨ ਕਲਰ। ਇਹ ਬਿਨਾਂ ਦੁਪੱਟੇ ਤੋਂ ਹੈ, ਪੱਚੀ ਸੌ ਪ੍ਰਾਈਸ ਹੈ, ਪਿਓਰ ਤਨਸੂਈ ਦੇ ਵਿੱਚ ਤੇ ਕਰੇਬ ਦੀ ਬਾਟਮ ਹੈ ਜੀ। ਪਿਓਰ ਬਰੋਕੇਟ ਕਹਿ ਸਕਦੇ ਹੋ, ਤਨਸੂਈ ਜਿਨ੍ਹਾਂ ਨੂੰ ਨਹੀਂ ਸਮਝ ਆਣੀ, ਪਿਓਰ ਬਰੋਕੇਟ ਦੇ ਵਿੱਚ ਬਹੁਤ ਹੀ ਲਾਈਟ weight ਬਿਲਕੁਲ ਹੁੰਦੀ ਹੈ ਇਹ ਪਿਓਰ, ਬਹੁਤ ਸੋਹਣਾ। ਇਹ ਪੱਚੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਮਰੂਨ ਕਲਰ, ਮੈਰੂਨ ਕਲਰ ਹੈ। ਕਲਰ ਸਾਰੇ ਹੀ ਬੜੇ ਪਿਆਰੇ ਆ। ਦੁਪੱਟਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਦੁਪੱਟਾ ਲੈ ਸਕਦੇ ਹੋ ਜੀ ਇਹਦੇ ਨਾਲ ਵੀ, ਕਿਹੜੇ ਫੈਬਰਿਕ ਦਾ ਲੈਣਾ, ਪਿਓਰ ਚਨੌਨ ਦਾ, ਸੈਮੀ ਚਨੌਨ ਦਾ, ਹੋਰ ਕਿਸੇ ਸਟੱਫ ਦਾ, ਜਿਵੇਂ ਦਾ ਮਰਜ਼ੀ ਤੁਸੀਂ ਦੁਪੱਟਾ। ਇਹਨਾਂ ਤੇ ਆਪਾਂ ਬਾਟਮ ਤੇ ਹਲਕਾ ਫੁਲਕਾ ਹੈਂਡ ਵਰਕ ਕਰਾ ਕੇ ਰੈਡੀ ਕਰਾਂਗੇ ਇਹਨਾਂ ਸੂਟਾਂ ਨੂੰ। ਤੇ ਨੈਕਸਟ ਹੈਗਾ ਪਰਪਲ ਟੋਨ ਤੇ, ਕਾਲਸ ਤੇ ਜਿਹੜਾ ਪਰਪਲ ਹੁੰਦਾ ਉਹ ਵਾਲਾ ਕਲਰ ਹੈ ਜੀ। ਇਹ ਦੇਖੋ, ਬਹੁਤ ਪਿਆਰਾ, ਸਾਰੇ ਕਲਰ ਬੜੇ ਪਿਆਰੇ ਪਿਆਰੇ ਆ। ਪੱਚੀ ਸੌ ਪ੍ਰਾਈਸ ਹੈ ਜੀ ਇਹਨਾਂ ਦਾ, ਬਿਨਾਂ ਦੁਪੱਟੇ ਤੋਂ ਸੂਟ ਹੈ। ਹੁਣ ਮੈਂ ਚਾਰੇ ਰੰਗ ਵੀ ਰੱਖ ਕੇ ਦਿਖਾ ਦਿੰਨੀ ਆ ਤੁਹਾਨੂੰ। ਤੇ ਲਾਈਟ ਪਰਪਲ, ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.